ਰਾਤ ਪਿੰਡ ਘੁਆਟਵਿੰਡ ਵਿਖੇ ਬੀਬੀ ਕੁਲਵਿੰਦਰ ਕੌਰ ਦੇ ਘਰ ਸ਼ੈੱਡ ਨੂੰ ਅਚਾਨਕ ਅੱਗ ਲੱਗਣ ਕਾਰਨ ਭਾਰੀ ਜਿਹੜਾ ਨੁਕਸਾਨ ਹੋ ਗਿਆ, ਜਿੱਥੇ ਕਣਕ ਵਾਲਾ ਡਰੰਮ, ਮੋਟਰਸਾਈਕਲ, ਮੰਜੇ ਅਤੇ ਹੋਰ ਕੀਮਤੀ ਸੜ ਕੇ ਸਮਾਨ ਜਿਹੜਾ ਸੜ ਕੇ ਸੁਆਹ ਹੋ ਗਿਆ ਹੈ। ਇਹ ਕੀ ਘਟਨਾ ਵਾਪਰੀ ਤੁਹਾਡੇ?
ਇਹ ਅੱਗ ਤੋਂ ਭਾਈ ਬੱਤੀ ਤੋਂ ਹੀ ਚੰਗਿਆੜੇ ਪਿਆ ਵਾ ਤੇ ਅੰਦਰ ਸਮਾਨ ਜਿਹੜਾ ਇਹ ਸਾਰਾ ਸੜ ਗਿਆ। ਫਿਰ ਮੋਟਰਸਾਈਕਲ ਹੀ, ਮੰਜੇ ਹੀ, ਪੱਖੇ ਹੀ, ਕਣਕ ਹੀ, ਸਾਰਾ ਕੁਝ ਸੜ ਗਿਆ ਸਾਡਾ। ਇਕੱਲੇ ਜਾਣੇ ਹਾਂ ਅਸੀਂ ਘਰ 'ਚ, ਸਾਡੇ ਕੋਈ ਨਹੀਂ ਘਰ ਹੈਗਾ। ਜੇ ਸਭ ਤੇ ਅੱਗ ਪਈ, ਉਸ ਹਿਸਾਬ ਤੇ ਸਾਨੂੰ ਵੀ ਲੱਗ ਸਕਦੀ ਸੀ ਅੱਗ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਵਾ।
ਕੀ ਕੀ ਸੜਿਆ ਜੀ?
ਮੰਜੇ ਵੀ ਸੜ ਗਏ ਆ, ਪੱਖੇ ਵੀ ਸੜ ਗਏ ਆ, ਕਣਕ ਵੀ ਸੜ ਗਈ ਆ, ਮੋਟਰਸਾਈਕਲ ਵੀ ਸੜ ਗਿਆ। ਨਵਾਂ ਮੋਟਰਸਾਈਕਲ ਲਿਆ ਮੈਂ ਜੇ ਹੁਣੇ, ਮੇਰੇ ਬੱਚਿਆਂ ਨੇ ਲੈ ਕੇ ਦਿੱਤਾ ਮੈਨੂੰ।
ਤੇ ਬੱਚੇ ਕੀ ਕੰਮ ਕਰਦੇ ਨੇ?
ਬੱਚੇ ਕੰਪਨੀਆਂ 'ਚ ਹੀ ਆ ਕੰਮ।
ਕਿੰਨੇ ਬੱਚੇ ਤੁਹਾਡੇ?
ਦੋ ਬੱਚੇ ਆ ਮੇਰੇ।
ਅੱਛਾ, ਦੋਨੇ ਕੰਪਨੀਆਂ 'ਚ ਆ।
ਹਾਂਜੀ, ਦੋਵੇਂ ਕੰਪਨੀਆਂ 'ਚ ਹੀ ਆ।
ਤੇ ਇਹ ਕਦੋਂ ਵਾਪਰੀ ਘਟਨਾ?
ਇਹ ਰਾਤ ਸਾਢੇ ਬਾਰਾਂ ਵਜੇ।
ਅੱਛਾ, ਤੇ ਫਿਰ ਤੁਹਾਨੂੰ ਕਿਵੇਂ ਪਤਾ ਲੱਗਾ?
ਅਸੀਂ ਅੰਦਰ ਸੁੱਤੇ ਹਾਂ, ਜਦੋਂ ਇੱਕ ਯਕਦਮ ਭਾਕਾ ਨਿਕਲਿਆ, ਮੈਂ ਉਦੋਂ ਉੱਠ ਕੇ ਬਾਹਰ ਵੇਖਿਆ ਵਾ। ਮੇਰੇ ਗੋਡਿਆਂ ਤੇ ਵੀ ਸੱਟਾਂ ਲੱਗੀਆਂ, ਮੈਂ ਵਿਹੜੇ 'ਚ ਵੀ ਡਿੱਗ ਪਈ ਹਾਂ। ਭੱਜ ਕੇ ਆਉਣ ਲੱਗੀ, ਮੋਟਰਸਾਈਕਲ ਬਚਾਉਣ ਲੱਗੀ ਆਪਣਾ, ਪਰ ਮੇਰੇ ਕੋਲ ਨਹੀਂ ਬਚਿਆ ਤੇ ਸਾਰੇ ਅੱਗ ਲੱਗ ਗਈ। ਉਦੋਂ ਦਵਾ ਦਵਾ ਆਂਢ ਗੁਆਂਢ ਸਾਡਾ ਉੱਠਿਆ ਵਾ, ਉਦੋਂ ਉਹਨਾਂ ਨੇ ਬਚਾਈ ਆ ਪੈਪ ਲਾ ਲਾ ਕੇ ਸਾਰਿਆਂ ਨੇ। ਬੜਾ ਨੁਕਸਾਨ ਹੋਇਆ। ਮੈਂ ਗਰੀਬਣੀ ਆ, ਮੈਨੂੰ ਇਹਦਾ ਕੁਛ ਨਾ ਕੁਛ ਕਰੋ, ਸੋਚੋ ਕੁਛ ਮੇਰੇ ਵਾਸਤੇ।
ਡਾਕਟਰ ਰਮਿੰਦਰ ਸਿੰਘ ਜੀ, ਕੀ ਘਟਨਾ ਵਾਪਰੀ ਆ, ਕਿਵੇਂ ਤੁਸੀਂ ਇਸ ਨੂੰ ਦੇਖਦੇ ਜੀ?
ਸਰ, ਇਹ ਰਾਤ ਤੇ ਬਾਰਾਂ ਸਾਢੇ ਬਾਰਾਂ ਵਜੇ ਕੋਈ ਤਾਰ ਸਪਾਰਕ ਹੋਈ ਹੈ, ਉਹਦੇ ਕਰਕੇ ਸਾਰੀ ਘਟਨਾ ਵਾਪਰੀ ਹੈ, ਜਿਹਦੇ ਵਿੱਚ ਇਹਨਾਂ ਦਾ ਕਾਫੀ ਲਗਭਗ ਦੋ ਢਾਈ ਲੱਖ ਦਾ ਨੁਕਸਾਨ ਹੋ ਚੁੱਕਾ। ਇਹ ਨਵਾਂ ਮੋਟਰਸਾਈਕਲ ਸੀਗਾ, ਮੰਜੇ ਸੀਗੇ, ਡਰਮ ਇੱਕ ਦਾਣਾ ਵਿੱਚ ਅੱਠ ਨੌ ਕੁਇੰਟਲ ਕਣਕ ਸੀਗੀ, ਪੱਖੇ ਸੀਗੇ, ਕਾਫੀ ਸਮਾਨ ਸੀਗਾ ਇਹਨਾਂ ਦਾ, ਘਰੇਲੂ ਸਮਾਨ ਵਰਤ ਜੋ ਸੀਗਾ ਜਿਹੜਾ ਸਾਰਾ ਹੀ ਖਰਾਬ ਹੋ ਗਿਆ।
ਤੇ ਕੀ ਮੰਗ ਕਰਦੇ ਹੋ?
ਮੰਗ ਸਰ, ਚਲੋ ਜੋ ਵੀ ਪ੍ਰਸ਼ਾਸਨ ਜੋ ਇਹਨਾਂ ਦੀ ਬਣਦੀ ਸਹਾਇਤਾ ਜ਼ਰੂਰ ਕੀਤੀ ਜਾਵੇ, ਕਿਉਂਕਿ ਗਰੀਬ ਆਦਮੀ ਹੈ, ਦਿਹਾੜੀਦਾਰ ਆਦਮੀ ਨੇ ਇਹਨਾਂ ਦੇ ਜੀ। ਇਸ ਕਰਕੇ ਜੋ ਵੀ ਸਰਕਾਰ ਇਹਨਾਂ ਦੀ ਮਦਦ ਕਰਨੀ ਚਾਹੀਦੀ, ਜ਼ਰੂਰ ਜਾਇਜ਼ ਮਦਦ ਕਰਨੀ ਚਾਹੀਦੀ।
ਤੇ ਤੁਸੀਂ ਗੁਆਂਢੀ ਹੋ?
ਹਾਂਜੀ, ਉਹਨਾਂ ਕੋਲ।
ਉਹ ਸਰਪੰਚ ਸਾਹਿਬ।
ਇਹ ਸਰਪੰਚ ਗੋਪਾਲ ਸਿੰਘ ਜੀ, ਇਹ ਕੀ ਘਟਨਾ ਵਾਪਰੀ ਆ ਤੇ ਕਿਸ ਨਜ਼ਰ ਨਾਲ ਦੇਖਦੇ ਤੇ ਕੀ ਇਹਨਾਂ ਦੀ ਸਹਾਇਤਾ ਕਰੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਇੱਕ ਬਹੁਤ ਮੰਦਭਾਗੀ ਖਬਰ ਆ ਕਿ ਬਹੁਤ ਹੀ ਜ਼ਿਆਦਾ ਮਾੜੀ ਗੱਲ ਹੋਈ ਆ। ਜਿਹੜਾ ਇਹ ਗਰੀਬ ਆਦਮੀ ਸਰਦਾਰ ਸੁਖਦੇਵ ਸਿੰਘ ਐਸੀ ਬਰਾਦਰੀ ਨਾਲ ਸੰਪਰਕ ਰੱਖਦਾ ਵਾ ਤੇ ਆਪਣਾ ਦਿਹਾੜੀ ਦੱਪਾ ਕਰਦੇ ਆ, ਬੱਚੇ ਇਹਦੇ ਕੰਪਨੀਆਂ ਕੰਪਨੀਆਂ ਜਾਂ ਦਿਹਾੜੀ ਕਰਦੇ ਆ, ਤੇ ਇਹਨਾਂ ਨੂੰ ਅਚਾਨਕ ਪਤਾ ਲੱਗਾ ਵੀ ਪਤਾ ਨਹੀਂ ਬਿਜਲੀ ਦਾ ਸ਼ਾਰਟ ਪਿਆ ਜਾਂ ਕੋਈ ਹੋਰ ਵਾਕਿਆ, ਇਹ ਨਹੀਂ ਪਤਾ ਲੱਗਾ ਉਹਨਾਂ ਨੂੰ ਕੁਛ ਵੀ। ਤੇ ਸਮਾਨ ਬਹੁਤ ਜ਼ਿਆਦਾ ਅੰਦਰ ਸੀਗਾ, ਮੋਟਰਸਾਈਕਲ ਸੀ, ਦਾਣੇ ਸੀ, ਹੋਰ ਸਿਲੰਡਰ ਸੀ, ਕਾਫੀ ਸਮਾਨ ਸੀਗਾ। ਘੱਟੋ ਘੱਟ ਦੋ ਢਾਈ ਲੱਖ ਦਾ ਸਮਾਨ ਸੀਗਾ ਜਿਹੜਾ ਸੜ ਕੇ ਬਿਲਕੁਲ ਸੁਆਹ ਹੋ ਗਿਆ। ਆਂਢੀਆਂ ਗੁਆਂਢੀਆਂ ਨੇ ਬਹੁਤ ਕੋਸ਼ਿਸ਼ ਕੀਤੀ ਆ ਬੁਝਾਉਣ ਦੀ, ਪਰ ਉਹ ਨਹੀਂ ਬਚੀ। ਹੁਣ ਅਸੀਂ ਚਾਹੁੰਦੇ ਹਾਂ ਵੀ ਸਰਕਾਰ ਨੂੰ, ਜੋ ਪ੍ਰਸ਼ਾਸਨ ਨੂੰ, ਵੀ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਕਿਉਂ ਗਰੀਬ ਆਦਮੀ ਹੈ, ਐਸੀ ਬਰਾਦਰੀ ਨਾਲ ਸੰਪਰਕ ਰੱਖਦੇ ਆ। ਅਸੀਂ ਧੰਨਵਾਦ ਕਰਾਂਗੇ ਜੇ ਸਰਕਾਰ ਇਹਨਾਂ ਦਾ ਕੋਈ ਬੈਨੀਫਿਟ ਦੇਵੇ, ਇਹਨਾਂ ਨੂੰ ਕੋਈ ਨੁਕਸਾਨ ਭਰ ਦੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।